ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਜੀ ਮਿੱਤਰੋ ਸਾਰਿਆਂ ਦੇ? ਲੋ ਵੀ ਮਿੱਤਰੋ, ਅੱਜ ਆਪਾਂ ਆਏ ਸੀਗੇ ਇੱਥੇ ਕਣਕ ਸਾਫ਼ ਕਰਾਉਣਾ। ਆਪਣਾ ਪਿੰਡ ਬਾਈ ਨੇ ਮਸ਼ੀਨ ਲਾਈ ਆ। ਪਹਿਲਾਂ ਵੀ ਬਾਈ ਦੀ ਇੱਥੇ ਚੱਕੀ ਦੀ ਆਟਾ ਚੱਕੀ, ਤੇ ਬਾਈ ਨੇ ਬਾਈ ਮਸ਼ੀਨ ਲਾਈ ਆ, ਆਪਣਾ ਬੀਜ ਸਾਫ਼ ਕਰਦਾ। ਦੇਖੋ, ਇਹ ਆਪਣੇ ਬੰਦੇ ਆਏ ਨੇ, ਕੁਛ ਆਪਾਂ ਵੀ ਹੁਣ ਖੜੀ ਆ ਥੋੜੀ, ਕੱਲ ਨੂੰ ਹੋਰ ਲੈ ਕੇ ਆਵਾਂਗੇ ਪੰਜ ਦਸ ਕੁਇੰਟਲ ਸਾਫ਼ ਕਰਾਉਣ ਨੂੰ। ਤੇ ਸੱਜਣੋ ਬਾਈ ਆਹ ਬੰਦੇ ਨੇ ਦੇਖੋ ਜੀ ਲਾਇਆ ਆਪਣੇ ਨੇ ਜਗਾੜ। ਤੇ ਇੱਧਰ ਤਾਂ ਬਾਈ ਦੇ ਦੂਆ ਸਿਸਟਮ ਆ, ਆਟੇ ਵਾਲਾ, ਚੱਕੀ ਚੁੱਕੀ ਸਾਰਾ ਸਿਸਟਮ। ਤੇ ਉਦੋਂ ਬਾਅਦ ਬਾਈ ਇੱਧਰ ਆਪਣਾ ਸੇਵਕ ਬਾਈ ਕਰਾ ਰਿਹਾ ਸਾਫ਼ ਕਣਕ ਤਿੰਨ ਸੌ ਸਤਾਈ ਬੀਜ। ਉਹ ਵੀ ਸੱਜਣੋ ਆਪਣਾ ਕੁਲਵਿੰਦਰ ਬਾਈ ਨੇ ਲਾਇਆ ਸਿਸਟਮ ਸਾਰਾ ਸੈਟਅਪ। ਤੇ ਬਾਈ ਇਹ ਰਾਜਪੁਰੇ ਦਾ ਬਣਿਆ ਹੋਇਆ ਲਕਸ਼ਮੀ ਮਕੈਨੀਕਲ ਵਰਕਸ, ਸ਼ਾਮਨਗਰ ਰਾਜਪੁਰਾ ਜੀ। ਇਹਦੇ ਵਿੱਚ ਸੱਜਣੋ ਦੇਖੋ ਕਿੱਡੀ ਕਮਾਲ ਦੀ ਜਗਾੜ ਬਣਾਇਆ ਵਾ। ਇੱਥੇ ਦਾ ਦੇਖ ਲਓ ਜੀ ਨਿਕਲ ਰਿਹਾ ਇਹਦਾ ਗੁੱਲੀ ਡੰਡਾ, ਤੇ ਇੱਥੇ ਜਿਹੜੀਆਂ ਆਪਣੀਆਂ ਉੱਪਰ ਮੱਖੀ ਮੁੱਖੀ ਜੀ ਹੁੰਦੀ ਆ ਉਹ ਆ ਜੀ। ਤੇ ਸੱਜਣੋ ਆ ਪਰਲੀ ਸਾਈਡ ਮੰਨ ਲਓ ਕਿ ਚੱਲੋ ਜੀ, ਆਹ ਦੇਖੋ ਜੀ ਇੱਧਰੋਂ ਆਹ ਦੋ ਤਿੰਨ ਝਾਰਨੇ ਨੇ, ਇਹਦੇ ਵਿੱਚ ਆ ਰਹੀ ਆ ਆਪਣੀ ਕਣਕ ਹਨਾ। ਤੇ ਆਹ ਇੱਧਰ ਆ ਰਹੀ ਆ ਸੱਜਣੋ ਮਿੱਟੀ। ਇਹ ਲੈ ਚੈੱਕ ਕਰੋ, ਲੈ ਦੇਖੋ ਮਿੱਟੀ, ਚਲੋ ਜਿਹੜੀ ਮਾੜੀ ਮੋਟੀ ਹੁੰਦੀ ਆ। ਲੈ ਸੱਜਣੋ ਆਹ ਰਹੀ ਆ ਮਿੱਟੀ ਤੇ ਆਹ ਕਣਕ। ਤੇ ਆਹ ਲੋ ਜੀ ਆ ਇੱਥੇ ਜਿਵੇਂ ਮਾੜਾ ਮੋਟਾ ਬਾਈ ਟੋਟਾ ਟੂਟਾ ਜਿਹਾ ਹੁੰਦਾ ਉਹ ਆ। ਦੋ ਤਿੰਨ ਜਗ੍ਹਾ ਨੂੰ ਪ੍ਰੋਸੈਸ ਹੋ ਕੇ ਕਣਕ ਸਾਫ਼ ਹੋ ਕੇ ਨਿਕਲਦੀ ਆ। ਆਹ ਰਿਹਾ ਜੀ ਦੇਖੋ ਗੁੱਲੀ ਡੰਡਾ, ਲੈ ਦੇਖੋ ਜੀ ਇਹ ਗੁੱਲੀ ਡੰਡਾ ਆ ਰਿਹਾ। ਤੇ ਉਹ ਪਰਲੇ ਪਾਸੇ, ਉਹ ਪਰਲੇ ਪਾਸੇ ਜਿੱਥੇ ਬੋਰੀ ਲਾਈ ਵੀ ਉੱਥੇ ਉੱਥੇ ਕੀ ਆਉਂਦਾ ਬਾਈ?
ਮੱਖੀ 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 ਮਿੱਟੀ ਹੈ ਜਿਹੜੀ।
ਅੱਛਾ, ਉੱਥੇ ਜੀ ਕਹਿੰਦੇ ਮੱਖੀ ਆਉਂਦੀ ਆ। ਇਹ ਤਿੰਨ ਚਾਰ ਜਗ੍ਹਾ ਨੂੰ ਪ੍ਰੋਸੈਸ ਹੋ ਕੇ ਆ ਰਹੀ ਆ ਕਣਕ, ਤੁਸੀਂ ਚੈੱਕ ਕਰੋ। ਐਂ ਦੇਖੋ ਲੈ ਮੋਤੀਆਂ ਵਰਗੀ ਆ ਬਿਲਕੁਲ। ਬਾਈ ਆਪਾਂ ਕੱਲ ਨੂੰ ਕੱਲ ਨੂੰ ਬਣਾਵਾਂਗੇ ਵੀਡੀਓ ਤਿੰਨ ਸੌ ਸਤਾਈ ਤੇ ਵੀ, ਵੀ ਕੀ ਕੱਦ ਕਰਦੀ ਆ, ਕਿੰਨਾ ਝਾੜ ਆ, ਜੋ ਵੀ ਆ ਸਿਸਟਮ ਸਾਰਾ ਆਪਾਂ ਕੱਲ ਨੂੰ ਇੱਕ ਵੀਡੀਓ ਬਣਾਵਾਂਗੇ ਤਿੰਨ ਸੌ ਸਤਾਈ ਤੇ ਜ਼ਰੂਰ। ਤੇ ਬਾਈ ਇੱਧਰ ਆਪਣਾ ਸੇਵਕ ਬਾਈ ਆ। ਸੇਵਕ ਬਾਈ, ਕਿੰਨੇ ਦਿਨ, ਕਿੰਨਾ ਸਾਲ ਹੋ ਗਿਆ ਤੈਨੂੰ ਆਹ ਲਾਉਂਦੇ ਨੂੰ ਬੀਜ?
ਤਿੰਨ ਸਾਲ ਹੋ ਗਏ।
ਵਧੀਆ ਝਾੜ ਆ?
ਪੂਰਾ ਟੌਪ।
ਓਕੇ ਓਕੇ। ਅੱਜ ਫਿਰ ਹੁਣ ਤੂੰ ਇੱਥੇ ਬਾਈ ਕੋਲ ਸਾਫ਼ ਕਰਾਉਣ ਆਇਆ ਕਣਕ?
ਹੈ।
ਕਣਕ ਸਾਫ਼ ਕਰਾਉਣ ਆਇਆ ਬਾਈ ਕੋਲ?
ਸਾਫ਼ ਕਰਾਉਣ ਆਇਆ।
Okay okay. ਲੋ ਵੀ ਸੱਜਣੋ, ਇੱਧਰ ਆਪਣਾ ਕੁਲਵਿੰਦਰ ਬਾਈ ਥੋੜਾ ਸੰਗਦਾ, ਕਹਿੰਦਾ ਕੈਮਰੇ ਮੂਹਰੇ ਬਾਈ ਆਉਣਾ ਆਉਂਦਾ ਨਹੀਂ ਹੈਗਾ। ਬਾਕੀ ਆਪਾਂ ਇਹਦਾ ਮੋਬਾਈਲ ਨੰਬਰ ਤੁਹਾਨੂੰ ਦੱਸਦੇ ਆ ਕਿੰਨਾ ਬਾਈ। ਤੇ ਬਾਈ ਪੂਰੀ ਵਧੀਆ ਗੱਲਬਾਤ ਆ, ਆਪਾਂ ਨੇ ਵੀ ਸਾਫ਼ ਕਰਵਾਈ ਆ ਕੁਛ, ਹੁਣ ਹੋਰ ਕਰਵਾਵਾਂਗੇ ਸੱਜਣੋ। ਐਦਾਂ ਆ ਵੀ ਹੁਣ ਜਿੰਨਾ ਦੇਖ ਲਓ ਵੀ ਤੁਸੀਂ ਗੁੱਲੀ ਡੰਡਾ ਆ ਰਿਹਾ, ਇਹ ਨਾਲ ਦੀ ਨਾਲ ਕਣਕ ਦੇ ਨਾਲ ਹੀ ਹੁੰਦਾ ਸਾਰਾ ਜੰਮਿਆ ਆਉਣਾ। ਇਹਦੇ ਬਾਅਦ 'ਚ ਵੀ ਵਧੀਆ ਗੱਲ ਆ ਵੀ ਜੇ ਆਪਾਂ ਕਣਕ ਬੀਜ ਸਾਫ਼ ਕਰਾ ਕੇ ਮਿੱਤਰੋ ਪਾਈਏ ਤਾਂ ਚੰਗੀ ਗੱਲ ਆ। ਵੈਸੇ ਕਣਕ ਵੀ ਬਾਈ ਪੂਰੀ ਵਧੀਆ, ਬੀਜ ਸੇਵਕ ਬਾਈ ਕਹਿੰਦਾ ਵੀ ਪੂਰਾ ਵਧੀਆ ਤਿੰਨ ਸੌ ਸਤਾਈ। ਆਪਾਂ ਹਾਂ, ਆਪਾਂ ਬਾਈ ਕੱਲ੍ਹ ਨੂੰ ਕੱਲ੍ਹ ਨੂੰ ਇਹਦੇ ਪਰ ਵੀ ਵੀਡੀਓ ਪਾਵਾਂਗੇ ਹਨਾ, ਤਿੰਨ ਸੌ ਸਤਾਈ ਤੇ ਵੀ ਕਿੰਨਾ ਝਾੜ ਆ, ਕਿਸ ਤਰ੍ਹਾਂ ਕੋ ਜੋ ਵੀ ਸਿਸਟਮ ਆ।
ਵਧੀਆ ਨਿਕਲਦੀ ਆ।
ਤੇ ਬਾਈ ਆ ਆਪਣੇ ਕੁਲਵਿੰਦਰ ਬਾਈ ਨੂੰ ਜ਼ਰੂਰ ਮੌਕਾ ਦਿਓ ਹਨਾ, ਇਹਨੇ ਬਾਈ ਨੇ ਵਿਚਾਰੇ ਨੇ ਨਵਾਂ ਸੈਟਅਪ ਲਾਇਆ, ਇਹ ਚੰਗੀ ਗੱਲ ਆ।
ਮੰਤਰੀ
ਬਾਈ ਸਾਡੇ ਦਾ ਨਾਮ ਕੁਲਵਿੰਦਰ, ਉਹ ਮੰਤਰੀ ਕਹਿੰਦੇ ਨੇ। ਤੇ ਹੁਣ ਆਪਾਂ ਬਾਈ ਦਾ ਮੋਬਾਈਲ ਨੰਬਰ ਦੱਸਦੇ ਆ ਕਿੰਨਾ।
ਹੋਰ
ਲੈ ਵੀ ਕੁਲਵਿੰਦਰ ਬਾਈ, ਆਪਣਾ ਮੋਬਾਈਲ ਨੰਬਰ ਦੱਸ ਕਿੰਨਾ?
ਅਠਾਨਵੇਂ ਸੱਤ ਸੌ ਅਠਾਈ
ਅਠਾਨਵੇਂ ਸੱਤ ਸੌ ਅਠਾਈ ਜ਼ੀਰੋ ਜ਼ੀਰੋ ਛੇ ਜ਼ੀਰੋ ਜ਼ੀਰੋ ਸੱਤ।
ਜ਼ੀਰੋ ਛੇ ਛੇ ਜ਼ੀਰੋ ਜ਼ੀਰੋ ਸੱਤ।
ਲੋ ਵੀ ਸੱਜਣੋ, ਇਹ ਬਾਈ ਦਾ ਮੋਬਾਈਲ ਨੰਬਰ ਆ ਹਨਾ। ਬਾਈ ਨੂੰ ਬਾਈ ਜਦੋਂ ਸਾਫ਼ ਕਰਾਉਣੀ ਹੋਵੇ ਕਣਕ, ਘੱਟੋ ਘੱਟ ਦੋ ਦਿਨ ਪਹਿਲਾਂ ਬਾਈ ਨੂੰ ਫੋਨ ਕਰਕੇ ਹਨਾ ਆਪਣਾ ਦੱਸ ਦਿਓ, ਕਿਉਂਕਿ ਬਾਈ ਕੋਲ ਬਾਈ ਫਿਰ ਇੱਥੇ ਪਿੱਛੇ ਐਡਵਾਂਸ ਕੰਮ ਬਹੁਤ ਆ।
ਉਹ ਪਿੱਛੇ ਦਿਖਾ ਦੇ ਐਡਵਾਂਸ।
ਕਿਉਂਕਿ ਪਿੱਛੇ ਹੁਣ ਇੱਧਰ ਫਿਰ ਆ ਦੂਈਆਂ ਚੱਕੀਆਂ ਵੀ ਅੱਜ ਬਾਈ ਨੇ ਖੜਾਈਆਂ, ਕਿਉਂਕਿ ਬਾਈ ਕੋਲ ਥੋੜਾ ਤੈਨੂੰ ਪਤਾ ਹੀ ਆ ਫਿਰ ਬਾਈ ਪਿੱਛੇ ਹੋਰ ਕੰਮ ਐਡਵਾਂਸ ਆ।
ਲਿਆ
ਤੇ ਇੱਧਰ ਇਹ ਸਾਡੇ ਅਮਰੀਕ ਮਾਸਟਰ ਜੀ ਨੇ, ਇਹ ਕਹਿੰਦੇ ਭਾਈ ਅਸੀਂ ਨੇ ਵੀ, ਇਹਨੇ ਵੀ ਬਾਈ ਨੇ ਬਾਈ ਕਰਾਉਣੀ ਆ ਸਾਫ਼ ਕਣਕ।
ਅਸੀਂ ਵੀ ਕਰਾਉਣੀ ਆ ਜੀ।
ਤੇ ਬਾਈ ਮੈਨੂੰ ਵੀ ਕੱਲ ਪਰਸੋਂ ਹੀ ਪਤਾ ਲੱਗਿਆ ਤਾਂ ਸਾਡਾ ਇੱਕ ਬੰਦਾ ਸਾਫ਼ ਕਰਵਾ ਕੇ ਲੈ ਕੇ ਗਿਆ ਸੀ ਕਣਕ, ਕਹਿੰਦਾ ਬਾਈ ਆਪਣੇ ਪਿੰਡੇ ਆਪਣੇ ਮੰਤਰੀ ਬਾਈ ਨੇ ਲਾਇਆ ਸੈਟਅਪ ਆ ਕਣਕ ਸਾਫ਼ ਕਰਨ ਦਾ। ਮੈਂ ਕਿਹਾ ਵੀ ਚਲੋ ਜ਼ਰੂਰ। ਅੱਜ ਆਏ ਸੀ ਇੱਥੇ ਬਾਈ ਆਟਾ ਚੱਕਣ, ਤੇ ਫਿਰ ਮੈਂ ਸੋਚਿਆ, ਮੈਂ ਕਿਹਾ ਚੱਲ ਬਾਈ ਦੀ ਵੀਡੀਓ ਹਨਾ ਬਣਾਈਏ, ਆਪਾਂ ਦੱਸੀਏ, ਕਿਉਂਕਿ ਬਾਈ ਚੰਗੀ ਗੱਲ ਆ, ਆਪਾਂ ਬੀਜ ਸਾਫ਼ ਕਰਕੇ ਪਾਈਏ ਤਾਂ ਚੰਗੀ ਗੱਲ ਆ, ਬਹੁਤ ਵਧੀਆ ਗੱਲ ਆ। ਕਿਉਂਕਿ ਆਹ ਦੇਖੋ ਬਾਈ, ਫਿਰ ਬਾਈ ਕੋਲ ਨਾ ਬੁਕਿੰਗ ਬਹੁਤ ਆ। ਇੱਕ ਆਹ ਖੜਿਆ ਦੇਖ ਲਓ ਭਰਿਆ, ਤੇ ਬਾਈ ਇੱਕ ਪਰਲੇ ਪਾਸੇ ਖੜੀ ਆ ਹਨਾ। ਤਾਂ ਕਰਕੇ ਆ ਵੀ ਬਾਈ ਜੇ ਕਿਸੇ ਨੇ ਸਾਫ਼ ਕਰਾਉਣੀ ਹੋਵੇ ਕਣਕ, ਪਹਿਲਾਂ ਆਪਾਂ ਹਨਾ ਆਪਣਾ ਦੋ ਦਿਨ ਪਹਿਲਾਂ ਬਾਈ ਨੂੰ ਚਾਹੇ ਫੋਨ ਕਰਕੇ ਹਨਾ ਵੀ ਦੱਸ ਦਿਓ ਬਾਈ, ਫਿਰ ਆਪਣਾ ਬੰਦਾ ਉਹੀ ਹਿਸਾਬ ਨਾਲ ਹਨਾ ਫਿਰ ਆਪਣਾ ਟਾਈਮ ਦਿੰਦਾ ਆ, ਕਿਉਂਕਿ ਫਿਰ ਇੱਧਰ ਵੀ ਬਾਈ ਕੋਲ ਆਟੇ ਉੱਟੇ ਦਾ ਵੀ ਕੰਮ ਕਾਫੀ ਆ, ਇਸ ਕਰਕੇ। ਲੋ ਭਾਈ, ਇਹ ਆਪਾਂ ਆਪਣਾ ਪੱਖਾ ਜਿਹਾ ਖਰਾਬ ਤੀ, ਆਪਾਂ ਭਾਈ ਪੱਖਾ ਸਮਰਾਉਣ ਆਏ ਆ ਬਾਈ ਕੋਲ, ਤੇ ਪੱਖਾ ਤਾਂ ਵੈਸੇ ਸਮਰਾਤਾ। ਜਦ ਆ ਕੇ ਦੇਖਿਆ ਹੋਰੇ ਬਾਈ ਨੇ ਖੁੱਲਿਆ ਵਾ ਜਗਾੜਾ। ਇਹ ਭਾਈ ਬੈਠਾ ਆਪਣਾ ਰਵੀ, ਇੱਧਰ ਭਾਈ ਸ਼ਾਲੀ ਇਲੈਕਟ੍ਰੀਸ਼ਨ ਨੇ ਭਾਈ ਆਪਣੇ, ਇਹ ਆਪਣੇ ਗਵਾਂਢੀਓ ਆ। ਤੇ ਬਾਈ ਦਾ ਬਾਈ ਆ ਡੀਜੇ ਵਾਲਾ ਖੋਲਿਆ ਵਾ ਸਿਸਟਮ ਟਰਾਂਸਫਾਰਮ ਜਾਂ ਰਵੀ ਡੀਜੇ ਦਾ ਜਗਾੜ ਜਾ।
ਹੂੰ
ਅੱਛਾ, ਕੀ ਇਹ ਟਰਾਂਸਫਾਰਮ ਹੈ ਇਹ?
ਸਟੈਪ ਲੇਅਰ ਹੈ।
ਅੱਛਾ ਸੌਰੀ, ਆਹੋ ਚਲੋ ਸਟੈਪਲੇਜਰ। ਅੱਛਾ, ਇਹਦੇ ਸਿਰ ਪਰ ਹੀ ਚੱਲਦਾ ਸਾਰਾ ਸਿਸਟਮ ਹੈ। ਹੁਣ ਕੀ ਹੋਇਆ ਵਾ ਇਹਨੂੰ?
ਲੈ ਉੱਡ ਗਈਆਂ ਤੇਰੀਆਂ।
ਰਲਿਆਂ ਲੈ ਭਾਈ, ਰਲਿਆਂ ਪਾ ਰਿਹਾ ਸਾਡਾ ਰਵੀ। ਉਧਰ ਆ ਮੈਨੂੰ ਲੱਗਦਾ ਸਾਰੇ ਪਲੱਗ ਜੇ ਵੀ ਮੈਨੂੰ ਲੱਗਦਾ ਇਹਨੇ ਨਵੀਂ ਪਾਏ ਨੇ ਸੱਜਣਾ ਹਨਾ। ਮੂੰਹ ਤਾਂ ਦਿਖਾ ਦੇ ਇੱਧਰ ਨੂੰ।
ਹੂੰ
ਲੈ ਭਾਈ ਆ ਸਾਡਾ ਰਵੀ ਆ, ਸੰਗਤ ਹੈ ਵੀ ਥੋੜ੍ਹਾ ਜਿਹਾ।
ਟੇਪ ਟੇਪ
ਭਾਈ ਹਰੇਕ ਤਰ੍ਹਾਂ ਦਾ ਬਾਈ ਕੰਮ ਕਰਦਾ ਸਾਡਾ ਇਹ, ਚਾਹੇ ਸਮਰਸੀਬਲ ਮੋਟਰਾਂ ਹੋਣ, ਫਿਟਿੰਗ ਹੋਵੇ, ਜੋ ਵੀ ਹੈ ਨਾ ਘਰਾਂ ਦਾ ਕੋਠੀਆਂ ਦਾ ਕੰਮ ਫਿਟਿੰਗ ਤੇ ਸਮਰਸੀਬਲ ਬੜੀਆਂ ਮੋਟਰਾਂ, ਘਰ ਵਾਲੀਆਂ ਮੋਟਰਾਂ, ਟੁੱਲੂ ਪੰਪ, ਫਰਿੱਜ, ਏਸੀ, ਸਾਰਾ ਕੁਛ ਸਾਰਾ ਕੁਛ ਭਾਈ ਇਹ ਬੰਦਾ ਆਪਣਾ ਸਮਾਰਦਾ।
ਇੱਧਰ ਉਹ ਤੋਂ ਦੇਖ ਹਾਂ।
ਰੱਖ ਦੇ।
ਤੇ ਆਹ ਦੇਖੋ ਭਾਈ, ਅੱਜ ਬੰਦੇ ਨੇ ਖੋਲਿਆ ਵਾ ਡੀਜੇ ਵਾਲਾ ਜਗਾੜਮੈਂਟ ਜਿਹਾ।
ਇਹਨੂੰ ਤਾਰਾਂ ਜੋੜ ਹਲੇ ਲੀਡ ਦੇ ਮੇਨ। ਮੇਨ ਲੀਡ ਦੇ।
ਰਵੀ, ਸਾਰਾ ਡੀਜੇ ਦੇ ਸਿਰ ਪਰ ਆ ਹਨਾ, ਇਸੇ ਨੇ ਕੰਟਰੋਲ ਕਰਕੇ ਦੇਣੀ ਆ ਗਾਂ ਬਿਜਲੀ।
ਹਾਂ, ਘਟ ਗਈ, ਵੱਧ ਗਈ, ਸਾਰਾ ਕੁਝ ਇਹਦੇ ਸਿਰ ਪਰ ਆ, ਨਹੀਂ ਸਾਰਾ ਕੁਝ ਹਟਾ ਦੂ।
ਹੂੰ ਲੈ ਭਾਈ, ਪਿਛਲੀ ਵਾਰੀ ਸਾਡਾ ਬੰਦਾ ਇਹ ਮੈਨੂੰ ਲੱਗਦਾ ਏਅਰਪੋਰਟ ਤੇ ਵੀ ਕੰਮ ਕਰਕੇ ਆਇਆ ਪਿਛਲੇ ਸਾਲ, ਹਨਾ ਰਵੀ?
ਹੂੰ
ਏਅਰਫੋਰਸ ਜਿਹੜਾ ਆਪਣਾ ਪਟਿਆਲੇ ਏਅਰਫੋਰਸ ਵਾਲਿਆਂ ਦਾ ਉਹੀ ਆ ਉੱਥੇ ਉੱਥੇ ਭਾਈ ਇਹ ਰਨਵੇ ਤੇ ਮੁੰਡਾ ਕੰਮ ਕਰਦਾ ਰਿਹਾ।
ਹੂੰ ਇਹਨੂੰ ਜੋੜਨੀ ਨਾ। ਹਾਂ
ਉੱਥੇ ਵੀ ਇਹ ਲਾਈਟਾਂ ਲੂਟਾਂ ਜੀਆਂ ਜੋ ਵੀ ਸਿਸਟਮ ਦਾ ਉੱਥੇ ਵੀ ਇਹਨੇ ਲਾਇਆ ਮੈਨੂੰ ਲੱਗਦਾ ਸਾਲ ਦੋ ਸਾਲ, ਹਨਾ ਰਵੀ?
ਹਾਂ, ਉਹਦਾ
ਜਹਾਜ਼ ਦਾ ਝੂਟਾ ਲੱਤਾ ਕਿ ਨਹੀਂ ਹੋਏ?
ਇੱਕ ਵਾਰ ਲਿਆ।
ਅੱਛਾ, ਕਿਵੇਂ ਲੱਗਿਆ ਵਿੱਚ ਬੈਠ ਕੇ? ਉਹ ਦੂਏ ਨੇ ਉਹ ਜਿਹੜੇ ਨਾ ਬਿਨਾਂ ਬੰਗਾਂ ਵਾਲੇ ਹੁੰਦੇ ਨੇ।
ਬੰਦ ਕਰ ਬਾਅਦ ਚ ਐਂ ਸਮਝ ਲੈ ਵੀ ਕਿਰਾਂ ਸਰਾਣੇ ਆਉਂਦੀ ਆ।
ਡਰ ਲੱਗਦਾ ਹੈ। ਕਿਹੜਾ ਹੈਲੀਕਾਪਟਰ ਸੀ, ਕਿਹੜੇ ਤੇ?
ਨਾ, ਦੂਏ ਹੁੰਦੇ ਆ, ਉਹ ਤਾਂ ਟ੍ਰੇਨਿੰਗ ਵਾਸਤੇ ਹੁੰਦੇ ਆ।
ਉਹ ਜਿਹੜੇ ਪੀਲੇ ਪੀਲੇ ਜਿਹੇ ਹੁੰਦੇ ਆ।
ਹੋਰ।
ਹਾਂ, ਉਹ ਵਾਲੇ ਦੇਖਣ ਨੂੰ ਐ ਲੱਗੀ ਜਾਂਦੇ ਜਿਵੇਂ ਨਕਲੀ ਜਿਹੇ ਹੁੰਦੇ ਨੇ ਨਾ।
ਨਕਲੀ ਨਹੀਂ ਹੁੰਦੇ ਹੈਗੇ ਉਹ।
ਹਾਂ
ਹੁੰਦੇ ਅਸਲੀ ਨੇ।
ਰਵੀ, ਰਲਿਆਂ ਕਿਹੜੀਆਂ ਨੇ ਇਹਦੇ ਵਿੱਚ?
ਹੈ।
ਕਿਹੜੀ ਰਲਿਆਂ ਚ?
ਲਾ ਕੇ ਦਾਂਗੇ ਪੱਕਾ ਜੁਗਾੜ।
ਲੈ ਭਾਈ, ਇਹ ਪਤਾ ਨਹੀਂ ਬੋਨ ਫਿਕਸ ਲਾ ਰਿਹਾ। ਅੱਛਾ, ਪਲੱਗ ਫਿਕਸ ਕਰ ਰਿਹਾ।
ਫੜ।
ਕਿਹੜੀਆਂ ਹੁੰਦੀਆਂ ਨੇ ਰਲਿਆਂ ਬਾਈ? ਕਿਹੜੀਆਂ ਦਿਖਾਈ? ਇਹ ਆ ਜਿਹੜੀਆਂ ਡੱਬੀਆਂ ਜੀਆਂ।
ਆਹ ਡੱਬੀਆਂ ਥੱਲੇ।
ਅੱਛਾ, ਇਹ ਫੁੱਗੀਆਂ ਦੀਆਂ ਹੈ। ਲੈ ਵੀ ਭਾਈ,
ਉਹ ਵਿੱਚੋਂ ਕੋਇਲਾਂ ਫੂਕ ਜਾਂਦੀਆਂ, ਹੋਰ ਕਿਆ ਫੂਕਣਾ ਨੇ।
ਮੁੰਡਾ ਕਹਿੰਦਾ ਇਹਦੀਆਂ ਕੋਇਲਾਂ ਫੁੱਗੀਆਂ ਨੇ ਭਾਈ।
ਕਸੇ ਵੀ ਨਹੀਂ ਹੈਗੇ ਨਟ। ਆਹ ਨਹੀਂ ਮੈਨੂੰ ਲੱਗਦਾ ਕਸੇ ਵੀ ਹੈਗੇ। ਆਹ ਇੱਕ ਰਹਿੰਦਾ ਤਾਂ ਹੈਗਾ ਬਾਅਦ ਚੋਂ।
ਹਾਂ।